ਮੈਂ ਰਘਵੀਰ ਸਿੰਘ ਬੈਨੀਪਾਲ, ਜਮਹੂਰੀ ਕਿਸਾਨ ਸਭਾ ਦਾ ਮੈਂ ਪੰਜਾਬ ਦਾ ਸੰਯੁਕਤ ਸਕੱਤਰ ਹਾਂ ਤੇ ਜਿਹੜਾ ਸੰਯੁਕਤ ਕਿਸਾਨ ਮੋਰਚਾ, ਉਹਦੀ ਆਲ ਇੰਡੀਆ ਕਮੇਟੀ ਦਾ ਤੇ ਪੰਜਾਬ ਦੀ ਕਮੇਟੀ ਦਾ ਮੈਂ ਮੈਂਬਰ ਹਾਂ।
ਕਿੱਥੋਂ ਚੱਲੇ ਹੋ ਤੁਸੀਂ?
ਅਸੀਂ ਤਾਂ, ਮੇਰੀ ਤਾਂ ਰਿਹਾਇਸ਼ ਲੁਧਿਆਣੇ ਆ, ਅਸੀਂ ਲੁਧਿਆਣੇ ਚੱਲੇ ਆ, ਪਰ ਸਾਡੇ ਨਾਲ ਸਾਥੀ ਜਿਹੜੇ ਇੱਥੇ ਆ ਹੇਡੋਂ ਚੌਂਕੀ ਦੇ ਸਾਹਮਣੇ ਪੁਲਿਸ ਨੇ ਨਾਕਾਬੰਦੀ ਕਰਕੇ ਰੋਕੇ ਨੇ। ਇਹ ਕੋਈ ਫਿਰੋਜ਼ਪੁਰ ਤੋਂ, ਕੋਈ ਫਰੀਦਕੋਟ ਤੋਂ, ਦੂਰੋਂ ਦੂਰੋਂ ਕੱਲ੍ਹ ਦੇ ਤੁਰੇ ਹੋਏ ਸਾਥੀ ਇੱਥੇ ਪਹੁੰਚੇ ਨੇ।
ਚੰਡੀਗੜ੍ਹ ਤੋਂ ਜਾ ਰਹੇ ਸੀ ਤੇ ਧਰਨਾ ਲਗਾਇਆ ਹੋਇਆ, ਧਰਨਾ ਲਗਾ ਲਿਆ, ਹੁਣ ਚੰਡੀਗੜ੍ਹ ਕਿਵੇਂ ਜਾਓਗੇ?
ਦੇਖੋ, ਸਾਡਾ ਨਿਸ਼ਾਨਾ ਸੀਗਾ, ਅਸੀਂ ਮੰਗ ਕੀਤੀ ਸੀ 34 ਸੈਕਟਰ ਦੇ ਵਿੱਚ ਸਾਨੂੰ ਸਥਾਨ ਦਿੱਤਾ ਜਾਵੇ ਤੇ ਅਸੀਂ ਉੱਥੇ ਆਪਣਾ ਮੰਗਾਂ ਦਾ ਜਿਹੜਾ ਮਤਲਬ ਧਰਨਾ ਮਾਰ ਕੇ, ਸਰਕਾਰ ਦੇ ਸਾਹਮਣੇ ਆਪਣੀ ਪ੍ਰੈਜੈਂਟੇਸ਼ਨ ਪੇਸ਼ ਕਰਕੇ, ਪ੍ਰੋਟੈਸਟ ਕਰਕੇ ਅਸੀਂ ਆਪਣੀਆਂ ਮੰਗਾਂ ਲਈ ਉੱਥੇ ਸੰਘਰਸ਼ ਕਰਨਾ ਚਾਹੁੰਦੇ ਸੀ, ਜਿਹੜਾ ਸਾਡਾ ਜਮਹੂਰੀ ਹੱਕ ਹੈ। ਸਰਕਾਰ ਨੇ ਪਹਿਲਾਂ ਤਾਂ ਉੱਥੇ ਸਾਨੂੰ ਜਗ੍ਹਾ ਨਹੀਂ ਅਲਾਟ ਕੀਤੀ। ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਈ ਗਈ ਹੈ ਤੇ ਸਾਨੂੰ ਬੇਗਾਨਗੀ ਦੀ ਭਾਵਨਾ ਦੀ ਤਰ੍ਹਾਂ ਪੰਜਾਬ ਨੂੰ ਉੱਥੋਂ ਦਰਕਾਰਿਆ ਜਾ ਰਿਹਾ। ਦੂਜੇ ਨੰਬਰ ਦੇ ਉੱਤੇ ਅਸੀਂ ਫੈਸਲਾ ਇਹ ਕੀਤਾ ਸੰਯੁਕਤ ਕਿਸਾਨ ਮੋਰਚੇ ਨੇ ਵੀ ਸ਼ਾਂਤੀਪੂਰਵਕ ਰਹਿੰਦੇ ਹੋਏ ਜਿੱਥੇ ਕਿਤੇ ਪ੍ਰਸ਼ਾਸਨ ਸਾਨੂੰ ਰੋਕਦਾ, ਜਿੱਥੇ ਕਿਤੇ ਨਾਕੇ ਲਾਉਂਦੇ ਨੇ, ਉੱਥੇ ਅਸੀਂ ਉੱਥੇ ਹੀ ਧਰਨੇ ਸ਼ੁਰੂ ਕਰ ਦੇਣੇ ਨੇ। ਮੇਰੇ ਕੋਲ ਰਿਪੋਰਟ ਹੈ ਕਿ ਪੰਜਾਬ ਦੇ ਵਿੱਚ ਘੱਟੋ ਘੱਟ 100 ਜਗ੍ਹਾ ਦੇ ਉੱਤੇ ਅੱਜ ਇਹ ਜਿਹੜਾ ਮੋਰਚਾ, ਇਹ ਸੰਘਰਸ਼ ਹੈ ਜਿਹੜਾ, ਇਹ ਧਰਨੇ ਜਿਹੜੇ ਸ਼ੁਰੂ ਹੋ ਚੁੱਕੇ ਨੇ ਤੇ ਜਿੰਨਾ ਚਿਰ ਸਾਡਾ ਪੰਜਾਬ ਦਾ ਫੈਸਲਾ ਨਹੀਂ ਹੁੰਦਾ ਸ਼ਾਮ ਤੱਕ ਵੀ ਅਸੀਂ ਅੱਗੇ ਕੀ ਕਰਨਾ, ਓਨਾ ਚਿਰ ਸਾਡੇ ਧਰਨੇ ਸਾਰੀਆਂ ਜਗ੍ਹਾ ਦੇ ਉੱਤੇ ਸ਼ਾਮਲ ਹੋਣਗੇ। ਤੇ ਜਿਹੜੇ ਬੰਦੇ ਸਾਡੇ ਆਗੂ ਛਾਪੇ ਮਾਰ ਕੇ ਜਾਂ ਉਹਨਾਂ ਨੇ ਕੱਲ੍ਹ ਪਰਸੋਂ ਦੇ ਪ੍ਰਸ਼ਾਸਨ ਨੇ ਗ੍ਰਿਫਤਾਰ ਕੀਤੇ ਨੇ ਜਾਂ ਜਿਨ੍ਹਾਂ ਦੇ ਘਰਾਂ ਦੇ ਸਾਹਮਣੇ ਪੁਲਿਸ ਬਿਠਾ ਕੇ ਉਹਨਾਂ ਨੂੰ ਹਾਊਸ ਅਰੈਸਟ ਕੀਤਾ, ਅਸੀਂ ਉਹਨਾਂ ਦੀ ਸਖਤ ਨਿੰਦਿਆ ਕਰਦੇ ਹਾਂ ਭਗਵੰਤ ਮਾਨ ਦੀ। ਇਹ ਬਦਲਾਅ ਦੀ ਸਰਕਾਰ ਨੇ ਆਪਣਾ ਅਸਲੀ ਰੂਪ ਹੈ ਜਿਹੜਾ ਉਹ ਲੋਕਾਂ ਸਾਹਮਣੇ ਪੇਸ਼ ਕਰ ਦਿੱਤਾ, ਜਿਹੜਾ ਉਹਦੇ ਲਈ ਚੰਗਾ ਨਹੀਂ ਹੋਣਾ। ਪੰਜਾਬ ਦੇ ਲੜਦੇ ਲੋਕ ਨੇ ਜਿਹੜੇ, ਉਹ ਹਮੇਸ਼ਾ ਜਿੱਤੇ ਨੇ ਤੇ ਹੁਣ ਵੀ ਜਿੱਤਣਗੇ।
ਕੀ ਕੀ ਤਿਆਰੀਆਂ ਨੇ ਤੁਹਾਡੇ ਕੋਲ? ਜੇ ਮੰਨ ਲਓ ਅੱਜ ਕੋਈ ਫੈਸਲਾ ਨਾ ਹੋਇਆ ਤਾਂ ਕਿੰਨੀ ਦਾ ਧਰਨਾ ਲਾਓਗੇ ਤੇ ਕੀ ਤਿਆਰੀਆਂ ਤੁਹਾਡੀਆਂ?
ਦੇਖੋ, ਸਾਡਾ ਸੰਯੁਕਤ ਕਿਸਾਨ ਮੋਰਚੇ ਦਾ ਇਤਿਹਾਸ ਦੱਸਦਾ, ਅਸੀਂ ਦਿੱਲੀ ਦੇ ਵਿੱਚ ਮੋਰਚਾ ਲਾਇਆ, ਸਾਨੂੰ ਬਦਨਾਮ ਕੀਤਾ ਗਿਆ, ਇਹ ਖਾਲਿਸਤਾਨੀ ਨੇ, ਇਹ ਅੱਤਵਾਦੀ ਨੇ, ਇਹ ਆ ਕੇ ਇੱਥੇ ਗੜਬੜਾਂ ਪੈਦਾ ਕਰਨਗੇ। 13 ਮਹੀਨੇ ਅਸੀਂ ਇੱਕ ਪੱਤਾ ਨਹੀਂ ਮਤਲਬ ਹਿੱਲਣ ਦਿੱਤਾ, ਅਸੀਂ ਇੱਕ ਵੱਟਾ ਨਹੀਂ ਮਾਰਿਆ। ਪੰਜਾਬ ਦੇ ਲੋਕਾਂ ਨੇ ਸ਼ਾਂਤੀਪੂਰਵਕ ਮੋਦੀ ਦੇ ਖਿਲਾਫ ਜਿਹੜਾ ਮੋਰਚਾ ਲਾਇਆ ਸੀ, ਉਹ 13 ਮਹੀਨੇ ਉੱਥੇ ਲਾਇਆ ਤੇ ਅਸੀਂ ਜਿੱਤ ਕੇ ਆਏ ਹਾਂ। ਅਸੀਂ ਹੁਣ ਵੀ ਸ਼ਾਂਤੀਪੂਰਵਕ ਰਹਿੰਦੇ ਹੋਏ, ਜਿੰਨਾ ਚਿਰ ਭਗਵੰਤ ਮਾਨ ਦੀ ਸਰਕਾਰ ਹੈ ਜਿਹੜੀ, ਉਹ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਹੀਂ ਕਰਦੀ ਤੇ ਜਿਹੜੀਆਂ ਮੰਗਾਂ ਹੋਰ ਨੇ, ਉਹ ਪੰਜਾਬ ਨਾਲ ਸੰਬੰਧਿਤ ਨੇ ਜਿਹੜੀਆਂ, ਉਹਨਾਂ ਨੂੰ ਉਹ ਸੁਣ ਕੇ ਉਹਦਾ ਕੋਈ ਹੱਲ ਨਹੀਂ ਕਰਦੀ, ਅਸੀਂ ਵੱਖਰੇ ਵੱਖਰੇ ਰੂਪ ਦੇ ਵਿੱਚ ਇਹ ਸੰਘਰਸ਼ ਜਾਰੀ ਰੱਖਾਂਗੇ।
ਬਿਲਕੁਲ ਜੀ, ਪੀਸਫੁਲ ਰਹਿ ਕੇ। ਆ ਵੇਖ ਲਓ, ਇਹ ਭਗਵੰਤ ਮਾਨ ਲੋਕਾਂ ਦੇ ਵਿੱਚ ਮੈਸੇਜ ਗਲਤ ਫੈਲਾਉਂਦਾ ਵੀ ਰਾਹਗੀਰਾਂ ਨੂੰ, ਲੋਕਾਂ ਨੂੰ, ਜਨਤਾ ਨੂੰ ਕਿਸਾਨ ਵਿਹਲੇ ਖਰਾਬ ਕਰਦੇ ਆ, ਪਰ ਵੇਖ ਲਓ ਸਾਰਾ ਰਸਤਾ ਚੱਲਦਾ ਪਿਆ। ਸਾਡੇ ਵਾਸਤੇ ਭਾਰੀ ਬੈਰੀਕੇਡਿੰਗ ਹੈ, ਦੋ ਟਿੱਪਰ ਅੱਗੇ ਰੇਤ ਦੇ ਭਰ ਕੇ ਲਾਏ, ਬੱਸਾਂ ਭਰ ਕੇ ਲਾਈਆਂ ਗਈਆਂ, ਪਰ ਅਸੀਂ ਫਿਰ ਵੀ ਪੀਸਫੁਲ ਰਹਿ ਕੇ ਆਪਦਾ ਇੱਕ ਸਾਈਡ ਤੇ ਬੈਠ ਕੇ ਆਪਦਾ ਰੋਸ ਪ੍ਰਦਰਸ਼ਨ ਜਿਹੜਾ ਕਰਦੇ ਪਏ।
ਕਿਸਾਨਾਂ ਨੂੰ ਰਾਤ ਨੂੰ ਗ੍ਰਿਫਤਾਰ ਕਰਨਾ, ਡਿਟੇਨ ਕਰਨਾ, ਕਿਵੇਂ ਦੇਖਦੇ ਹੋ?
ਮੈਂ ਇਸ ਸਰਕਾਰ ਦਾ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ ਕਿ ਸਾਡੇ ਸੰਯੁਕਤ ਮੋਰਚੇ ਦੇ ਲੀਡਰਾਂ ਨੂੰ, ਆਗੂਆਂ ਨੂੰ ਰਾਤ 12, 12:30 ਵਜੇ ਚੁੱਕ ਕੇ ਜੇਲ੍ਹਾਂ ਥਾਣਿਆਂ ਦੇ ਵਿੱਚ ਬੰਦ ਕੀਤਾ ਗਿਆ। ਪਰ ਇੱਕ ਵਿਉਂਤਬੰਦੀ ਸੀ ਇਹਨਾਂ ਦੀ ਵੀ ਆਗੂਆਂ ਨੂੰ ਚੁੱਕ ਲਓ, ਸ਼ਾਇਦ ਕਿਸਾਨ ਨਾ ਘਰੋਂ ਨਿਕਲਣਗੇ। ਪਰ ਇਸ ਗੱਲ ਦਾ ਮੂੰਹ ਤੋੜਵਾਂ ਜਵਾਬ ਦੇਣ ਵਾਸਤੇ ਕਿਸਾਨ ਲੋਕ ਘਰਾਂ 'ਚੋਂ ਆਪ ਮੁਹਾਰੇ ਚੱਲ ਕੇ ਚੰਡੀਗੜ੍ਹ ਨੂੰ ਕੂਚ ਕਰ ਰਹੇ ਨੇ। ਭਾਵੇਂ ਸਾਨੂੰ ਜਿੰਨਾ ਮਰਜ਼ੀ ਸਮਾਂ ਲੱਗ ਜੇ, ਅਸੀਂ ਚੰਡੀਗੜ੍ਹ ਪਹੁੰਚ ਕੇ ਰਵਾਂਗੇ।
ਹਾਂਜੀ, ਇੱਥੇ ਅਸੀਂ ਇੱਕ ਸਟਰੋਂਗ ਨਾਕਾ ਲਗਾਇਆ ਹੋਇਆ ਆਪਣਾ, ਕਰੀਬ 100 ਤੋਂ ਵੱਧ ਪੁਲਿਸ ਮੁਲਾਜ਼ਮ ਇੱਥੇ ਹੈਗੇ। ਸਟਰੋਂਗ ਬੈਰੀਕੇਡਿੰਗ ਅਸੀਂ ਇੱਥੇ ਕੀਤੀ ਹੋਈ ਹੈ ਤੇ ਅਸੀਂ ਇਹਨਾਂ ਨੂੰ ਅਪੀਲ ਕੀਤੀ ਸੀਗੀ ਵੀ ਇੱਥੇ ਅਮਨ ਸ਼ਾਂਤੀ ਦਾ ਭੰਗ ਨਾ ਹੋਵੇ, ਇਸ ਕਰਕੇ ਤੁਸੀਂ ਕਿਰਪਾ ਕਰਕੇ ਇਸ ਤਰੀਕੇ ਦੀ ਕੋਈ ਹਰਕਤ ਨਾ ਕਰਿਓ। ਤੇ ਉਹਨੂੰ ਮੰਨਦੇ ਹੋਏ ਸ਼ਾਂਤੀ ਨਾਲ ਰੋਡ ਦੀ ਸਾਈਡ ਤੇ ਬੈਠੇ ਹੋਏ ਹੈ ਤਾਂ ਕਿ ਕਿਸੇ ਨੂੰ ਕੋਈ ਅਸੁਵਿਧਾ ਨਾ ਹੋਵੇ। ਤੇ ਮੋਹਾਲੀ ਚੰਡੀਗੜ੍ਹ ਜਿਹੜਾ ਇਹਨਾਂ ਦਾ ਧਰਨਾ ਲਾਉਣ ਦਾ ਪ੍ਰੋਗਰਾਮ ਸੀਗਾ, ਉਹਦੇ ਕਰਕੇ ਅਸੀਂ ਇਹਨਾਂ ਨੂੰ ਕਿਹਾ ਕਿ ਵੀ ਉੱਥੇ ਅਮਨ ਸ਼ਾਂਤੀ ਨਾ ਭੰਗ ਹੋਵੇ।
ਮੈਂ ਕਿਸਾਨਾਂ ਦਾ ਇਹ ਵੀ ਕਹਿਣਾ ਕੋਈ ਡਿਟੇਨ ਵੀ ਕੀਤੇ ਗਏ ਨੇ ਸਵੇਰੇ ਅੱਜ ਕਿਸਾਨ ਦੇ?
ਅੱਜ ਨਹੀਂ ਜੀ, ਕੱਲ ਕੁਝ ਜਿਹੜੇ ਹੈਗੇ ਪ੍ਰੀਵੈਂਟਿਵ ਅਰੈਸਟ ਹੋਈ ਹੈ, ਜੋ ਲੀਗਲ ਕਾਰਵਾਈ ਹੈਗੀ ਹੈ ਉਹ ਕੀਤੀ ਗਈ ਹੈ।
ਤੇ ਕੋਈ ਅੱਜ ਹੋਰ ਅਰੈਸਟ ਨਹੀਂ ਹੋਈ ਹੈਗੀ?
ਜੀ?
ਅੱਜ ਕੋਈ ਅਰੈਸਟ ਹੋਈ ਹੈ ਨਾਕੇ ਤੇ?
ਨਹੀਂ, ਅੱਜ ਨਹੀਂ।
ਅੱਜ ਇਹਨਾਂ ਨੂੰ ਇੱਥੇ ਹੀ ਬਿਠਾਇਆ ਗਿਆ, ਸਾਈਡ 'ਤੇ ਬੈਠੇ ਹੋਏ।
ਲੁਧਿਆਣੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜਿਹੜੇ ਕਿਸਾਨ ਆਗੂ ਨਿਆਇਕ ਜੇਲ੍ਹ 'ਚ ਹਿਰਾਸਤ 'ਚ ਭੇਜੇ ਗਏ ਨੇ?
ਹਾਂਜੀ, ਕੁਝ ਭੇਜੇ ਗਏ ਨੇ।
ਤੇ ਮੈਮ, ਕਿੰਨਾ ਚਿਰ ਤੱਕ ਬੈਠੇ ਰਹਿਣਗੇ, ਇਹਨਾਂ ਕਦੋਂ ਤੱਕ ਰੋਕਿਆ ਜਾਊਗਾ ਇਹਨਾਂ ਨੂੰ?
ਨਹੀਂ, ਅਸੀਂ ਨਹੀਂ ਰੋਕੇ ਜੀ, ਅਸੀਂ ਤਾਂ ਕਹਿ ਰਹੇ ਹੁਣੀ ਚਲੇ ਜਾਣੇ, ਘਰੇ ਚਲੇ ਜਾਣ, ਇਹ ਆਪਣੇ ਆਪ ਬੈਠੇ ਹੋਏ। ਅਸੀਂ ਸਿਰਫ ਇਹ ਕਹਿ ਰਹੇ ਕਿ ਇਹ ਚੰਡੀਗੜ੍ਹ ਜਾਂ ਮੋਹਾਲੀ ਜਾ ਕੇ ਧਰਨਾ ਨਾ ਲਾਉਣ, ਲੋਕਾਂ ਨੂੰ ਅਸੁਵਿਧਾ ਨਾ ਹੋਵੇ ਤੇ ਉੱਥੇ ਜਾ ਕੇ ਜਿਹੜਾ ਹੈਗਾ ਲਾਅ ਐਂਡ ਆਰਡਰ ਮੇਨਟੇਨ ਰਹੇ, ਉਸ ਕਰਕੇ ਅਸੀਂ ਇਹਨਾਂ ਨੂੰ ਰੋਕਿਆ ਹੋਇਆ ਹੈ, ਉੱਥੇ ਜਾਣ ਤੋਂ ਰੋਕਿਆ ਹੋਇਆ ਹੈ।
ਮੈਂ ਟੋਟਲ ਕਿੰਨੇ ਨਾਕੇ ਲਗਾਏ ਹੋਏ ਨੇ ਆਪਣੇ ਸਮਰਾਲਾ?
ਆਪਣੇ ਲੁਧਿਆਣਾ ਰੇਂਜ ਦੇ ਤਿੰਨ ਜ਼ਿਲ੍ਹੇ ਹੈਗੇ ਜੀ, ਖੰਨਾ, ਨਵਾਂ ਸ਼ਹਿਰ ਤੇ ਲੁਧਿਆਣਾ ਰੂਰਲ, ਜਿਹਨੂੰ ਆਪਾਂ ਜਗਰਾਉਂ ਕਹਿੰਦੇ ਹੈਗੇ। ਸੋ ਇਹਦੇ ਵਿੱਚ ਟੋਟਲ 11 ਸਟਰੋਂਗ ਨਾਕੇ ਲਗਾਏ ਗਏ ਹੈ ਤੇ ਇਸ ਤੋਂ ਇਲਾਵਾ ਜਿਹੜੇ 8 ਅਸੈਂਬਲੀ ਪੁਆਇੰਟ ਸਾਨੂੰ ਪਤਾ ਲੱਗੇ ਸੀ ਜਿੱਥੇ ਕੱਟ ਹੋਣ ਦੀ ਸੰਭਾਵਨਾ ਹੈ, ਉੱਥੇ ਵੀ ਹੈਵੀ ਡਿਪਲੋਇਮੈਂਟ ਪੁਲਿਸ ਵੱਲੋਂ ਕੀਤੀ ਗਈ ਹੈ ਜੀ।
ਠੀਕ ਹੈ,
thank you.